ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਗੇਜਾ ਰਾਮ ਵਾਲਮੀਕੀ ਵੱਲੋਂ ਆਪਣੇ ਚੋਣ ਦਫ਼ਤਰ ਦਾ ਉਦਘਾਟਨ ਸਮਰਾਲੇ ਵਿੱਚ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰ ਅਤੇ ਵਰਕਰ ਸ਼ਾਮਲ ਸਨ। ਗੇਜਾ ਰਾਮ ਵਾਲਮੀਕੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਲੋਕਾਂ ਦਾ ਉਹਨਾਂ ਨੂੰ ਭਰਪੂਰ ਸਮਰਥਨ ਮਿਲ ਰਿਹਾ ਹੈ। ਇਹ ਸੀਟ ਜਿੱਤ ਕੇ ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਝੋਲੀ ਵਿੱਚ ਪਾਵਾਂਗੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਦੇਖੋ, ਮੇਰੀ ਬੇਨਤੀ ਵੀ ਚਾਰੋਂ ਮੰਡਲਾਂ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਇਹ ਇਹਨਾਂ ਦਾ ਦਫ਼ਤਰ ਹੈ। ਮੈਨੂੰ ਤਾਂ ਸਿਰਫ ਇੱਕ ਮੋਹਰਾ ਬਣਾ ਕੇ ਰੱਖਿਆ ਵਾ। ਚੀਮਾ ਸਾਹਿਬ ਦਾ ਕੰਮ ਇਹ ਕਰ ਰਹੇ ਹੈ, ਸੋ ਮੈਂ ਇਹਦੇ ਨਾਲ ਨਾਲ ਹੈ। ਜੋ ਵੀ ਇਹ ਫੈਸਲਾ ਕਰਨਗੇ, ਸਾਨੂੰ ਤਾਂ ਵੋਟ ਇਹਨਾਂ ਕੋਲੋਂ ਚਾਹੀਦੀ ਹੈ, ਜਿੱਤ ਚਾਹੀਦੀ ਹੈ ਸਾਨੂੰ, ਇਹਨਾਂ ਨੇ ਦੇ ਦੇਣੀ ਹੈ।
ਕਿਹੜੇ ਕੰਮ ਨੇ ਜਿਹੜੇ ਹਲੇ ਹਲਕੇ ਵਿੱਚ ਨਹੀਂ ਹੋਏ?
ਹਲਕੇ 'ਚ ਹੋਇਆ ਕਿਆ, ਦੱਸੇ ਤੋਂ ਹੀ ਅਮਰ ਸਿੰਘ ਦੱਸੇ, ਭਗਵੰਤ ਮਾਨ ਦੱਸੇ, ਸਭ ਝੂਠ ਦੀਆਂ ਡਾਇਰੀਆਂ ਬਣਾਈਆਂ ਵੀਆਂ, ਲੋਕਾਂ ਨੂੰ ਦਿਖਾ ਰਹੇ ਹੈ, ਲੋਕਾਂ ਦੇ ਅੱਖਾਂ 'ਚ ਮਿਰਚਾਂ ਪਾ ਕੇ ਬੋਲੇ ਅੱਖਾਂ ਅੰਨ੍ਹੇ ਬਣਾ ਰਹੇ ਹੈ। ਅਸੀਂ ਇਹ ਨਹੀਂ ਚੱਲਣ ਦੇਣੀ। ਸਾਡੇ ਚੀਮਾ ਸਾਹਿਬ ਬੈਠੇ ਹੈ, ਚੀਮਾ ਸਾਹਿਬ ਦੀ ਜਿਹੜੀ ਕਮਾਨ ਹੈ ਉਹ ਖੰਨੇ 'ਚ ਵੀ ਹੈ, ਪੈਲ 'ਚ ਵੀ ਹੈ, ਇੱਥੇ ਵੀ ਹੈ। ਇਹ ਕਮਾਨ ਦੇ ਮੁਤਾਬਕ ਅਸੀਂ ਇਲੈਕਸ਼ਨ ਜਿੱਤੇ ਹੈ ਔਰ ਅਸੀਂ ਜਿੱਤ ਕੇ ਮਾਨਯੋਗ ਨਰਿੰਦਰ ਮੋਦੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਭਗਵੰਤ ਮਾਨ ਸਰਕਾਰ ਨੂੰ ਕਿੱਦਾਂ ਦੇਖਦੇ ਹੋ ਜੀ?
ਉਹ ਯਾਰ, ਕਿਹਦਾ ਨਾਮ ਲੈ ਲਿਆ ਤੁਸੀਂ? ਕੋਈ ਹੋਰ ਨਾਮ ਲੈ ਲਓ, ਕੋਈ ਰੱਬ ਦੇ ਬੰਦੇ ਦਾ ਨਾਮ ਲੈ ਲਓ। ਉਹਦਾ ਸਵੇਰੇ ਦਾਰੂ ਪੀ ਲੈਂਦਾ, ਸ਼ਾਮ ਨੂੰ ਬੋੜਾ ਮਾਰੀ ਜਾਂਦਾ। ਇਸ ਕਰਕੇ ਸ਼ਰਾਬੀ ਬੰਦੇ ਦਾ ਨਾਮ ਨਹੀਂ ਲੈਣਾ।
ਸਰ, ਨੌ ਹਲਕਿਆਂ ਦੇ ਵਿੱਚ ਤੁਹਾਡੇ ਕੀ ਪਲਾਨ ਨੇ ਕਹਿੰਦਾ ਜੀ, ਵੀ ਕੀ ਬਣਾਉਣ ਦਾ ਹੈਗਾ ਕਹਿੰਦਾ ਜੀ?
ਪਹਿਲਾਂ ਜਿੱਥੇ ਬੈਠੇ ਉੱਥੇ ਦੀ ਗੱਲ ਕਰਾਂਗੇ, ਜਦੋਂ ਉੱਥੇ ਜਾਏਂਗੇ ਉਹਨਾਂ ਦੀ ਉੱਥੇ ਗੱਲ ਕਰਾਂਗੇ।
ਬੜੇ ਲੰਬੇ ਸਮੇਂ ਤੋਂ ਜਿਹੜਾ ਸਮਰਾਲਾ ਤਹਿਸੀਲ ਬਣਿਆ, ਇਹਦੇ ਵਿੱਚੋਂ ਹੋਰ ਤਹਿਸੀਲਾਂ ਵੀ ਨਿਕਲ ਗਈਆਂ, ਪਰ ਇਹ ਉੱਥੇ ਦਾ ਉੱਥੇ ਹੀ ਆ। ਕੀ ਇਹਦੇ ਲਈ ਕੁਝ ਕੀਤਾ ਜਾਵੇਗਾ ਜ਼ਿਲ੍ਹੇ ਲਈ?
ਸਭ ਤੋਂ ਪਹਿਲਾਂ ਤਾਂ ਇਹਨੂੰ ਪੱਕਾ ਜ਼ਿਲ੍ਹਾ ਬਣਾਵਾਂਗੇ ਖੰਨੇ ਨੂੰ। ਜਿਹੜੀ ਮੇਨ ਇੱਥੋਂ ਸਾਰਿਆਂ ਨੂੰ ਲੁਧਿਆਣੇ ਜਾਣਾ ਪੈਂਦਾ। ਤੁਸੀਂ ਮੈਨੂੰ ਐਮਪੀ ਬਣਾਓ, ਜ਼ਿਲ੍ਹਾ ਮੈਂ ਗ੍ਰਹਿ ਮੰਤਰੀ, ਪ੍ਰਾਈਮ ਮਿਨਿਸਟਰ ਕੋਲੋਂ ਬਣਾ ਕੇ ਤੁਹਾਨੂੰ ਦੇਵਾਂਗਾ।
ਸਰ, ਇੱਥੇ ਕਹਿੰਦਾ ਜੀ ਆਪਣੇ 10 ਪਿੰਡਾਂ ਨੇ ਕਹਿੰਦਾ ਵੋਟਾਂ ਦਾ ਬਾਈਕਾਟ ਕੀਤਾ ਹੈ ਬਾਇਓਗੈਸ ਪਲਾਂਟ ਕਰਕੇ, ਉਹਨੂੰ ਕਿੱਦਾਂ ਤੁਸੀਂ ਲਓਗੇ ਕਹਿੰਦਾ ਜੀ?
ਮੈਂ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੀ ਹਰ ਇੱਕ ਗੱਲ ਨਾਲ ਹੈ। ਜੇ ਮੈਨੂੰ ਉੱਥੇ ਬੁਲਾਣਗੇ ਮੈਂ ਜਾਵਾਂਗਾ, ਜੇ ਐਵੇਂ ਰੌਲਾ ਪਾਉਣਾ ਉਹਨਾਂ ਦੀ ਮਰਜ਼ੀ, ਮੈਂ ਤਾਂ ਬੈਠੂੰਗਾ ਨਾਲ ਜਾ ਕੇ।
ਉਹ ਇੱਕ ਫੈਕਟਰੀ, ਉੱਥੇ ਇੱਕ ਫੈਕਟਰੀ ਲੱਗ ਰਹੀ ਹੈ, ਬਾਇਓਗੈਸ ਫੈਕਟਰੀ, ਉਹਨਾਂ ਨੇ ਉਹਦਾ ਵਿਰੋਧ ਕਰ ਰਹੇ ਨੇ ਵੀ ਇਹ ਜਿਹੜੀ ਐਨਓਸੀ ਨਹੀਂ ਮਿਲਣੀਆਂ ਚਾਹੀਦੀਆਂ, ਕਿਉਂਕਿ ਉਹ ਘਰ ਤੋਂ ਕੁਝ ਹੀ ਦੂਰੀ ਤੇ ਲੱਗ ਰਹੀ ਆ। ਕੀ ਉਹਨਾਂ ਨਾਲ ਤਾਲਮੇਲ ਕੀਤਾ ਜਾਵੇਗਾ? ਉੱਥੇ ਦੇ 10 ਪਿੰਡ ਨੇ ਜਿਨ੍ਹਾਂ ਨੇ ਸਰਕਾਰ ਦੇ ਬਾਈਕਾਟ ਦਾ ਤੇ ਇਲੈਕਸ਼ਨ ਦਾ ਬਾਈਕਾਟ ਕੀਤਾ।
ਜਿਸ ਦਿਨ ਉਹ ਆਪਣਾ ਬਾਈਕਾਟ ਵਾਪਸ ਲੈ ਲੈਣਗੇ ਸ੍ਰੀ ਫਤਿਹਗੜ੍ਹ ਸਾਹਿਬ ਦਾ, ਮੈਂ ਉਹਨਾਂ ਦੇ ਨਾਲ ਜਾ ਕੇ ਦਰੀ ਦੇ ਨਾਲ ਬੈਠ ਜਾਵਾਂ।
ਸਰ, ਉਹ ਲੀਡਰ ਨੂੰ ਉਡੀਕ ਰਹੇ ਨੇ ਵੀ ਕੋਈ ਵੀ ਲੀਡਰ
ਉਹ ਮੈਨੂੰ ਬੁਲਾਵੇ ਤਾਂ ਸਹੀ, ਪਹਿਲਾਂ ਬਾਈਕਾਟ ਤਾਂ ਵਾਪਸ ਲੈਣਾ।
ਸਾਡੇ ਨਾਲ ਕੋਈ ਤਾਲਮੇਲ ਨਹੀਂ ਕਰ ਰਿਹਾ।
ਤਾਲਮੇਲ ਮੈਨੂੰ ਥੋੜਾ ਲੋੜ ਹੈ, ਉਹਨਾਂ ਨੂੰ ਲੋੜ ਬੈਠੇ ਨਾ ਉਹ। ਪਿਆਸਾ ਖੂਹ ਕੋਲ ਜਾਂਦਾ, ਖੂਹ ਪਿਆਸੇ ਕੋਲ ਨਹੀਂ ਜਾਂਦਾ। ਸਾਨੂੰ ਕੋਈ ਕਹੂਗਾ ਤਾਂ ਹੀ ਅਸੀਂ ਜਾਏਂਗੇ। ਜੇ ਮੈਂ ਚਲਾ ਗਿਆ, ਵਿਰੋਧ ਤਾਂ ਉਹ ਪਹਿਲਾਂ ਹੀ ਕਰਦੇ ਆ। ਉਹਨਾਂ ਨੇ ਕਹਿਣਾ, ਦੇਖਿਆ ਜੀ, ਇਹ ਤਾਂ ਜ਼ਖਮਾਂ ਤੇ ਮਿਰਚਾਂ ਛਿੜਕਣ ਆਇਆ। ਇਸ ਕਰਕੇ ਨੇ ਮੈਨੂੰ ਕਹਿਣਗੇ ਨਾ, ਮੈਂ ਨੰਗੇ ਪੈਰੀਂ ਜਾਊਂਗਾ। ਉਹਨਾਂ ਦੀ ਗੱਲ ਮੈਂ ਬੈਠ ਕੇ ਨਹੀਂ, ਜਿਸ ਤਰ੍ਹਾਂ ਮੈਨੂੰ ਕਹੇਂਗੇ ਮੈਂ ਉਸ ਤਰ੍ਹਾਂ ਕਰੂੰਗਾ। ਮੈਨੂੰ ਬੁਲਾਉਣ ਤਾਂ ਸਹੀ, ਪਹਿਲਾਂ ਆਪਣਾ ਸੰਘਰਸ਼ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵਿਡਰਾ ਕਰਨ, ਫਿਰ ਮੈਨੂੰ ਨਾਲ ਬਿਠਾਉਣ। ਜੇ ਮੈਂ ਉਹਨਾਂ ਦੇ ਕੰਮ ਦੇ ਵਿੱਚ ਨਹੀਂ ਕੰਮ ਕਰਾਂਗਾ, ਫਿਰ ਹੋਰ ਲੰਬਾ ਤੇਜ਼ ਸੰਘਰਸ਼ ਕਰਾਂਗਾ।
ਅੱਜ ਦਾ ਜਿਹੜਾ ਦਫ਼ਤਰ ਦਾ ਉਦਘਾਟਨ ਹੋਇਆ ਹੈ, ਇਹਦੇ ਵਾਸਤੇ ਇਸ ਦਫ਼ਤਰ ਦਾ ਉਦਘਾਟਨ ਸਾਡੇ ਉਮੀਦਵਾਰ ਬਹੁਤ ਹੀ ਨਿਧੜਕ ਯੋਧੇ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ ਨੇ ਆਪਣੇ ਹੱਥਾਂ ਨਾਲ ਕੀਤਾ ਹੈ। ਤੇ ਜਿਹੜੀ ਸਮਰਾਲੇ ਦੀ ਸਮੁੱਚੀ ਟੀਮ ਹੈ, ਸਾਡੇ ਮੰਡਲ ਪ੍ਰਧਾਨ ਸੰਦੀਪ ਭਾਰਤੀ ਜੀ, ਬਲਰਾਮ ਸ਼ਰਮਾ ਜੀ ਬੈਠੇ ਆ ਨਾਲ, ਸਾਡੇ ਨਾਲ ਮਨੋਜ ਤਿਵਾੜੀ ਜੀ, ਜੀਤਾ ਜੀ, ਅਸ਼ੋਕ ਜੀ, ਅਰੁਣ ਸ਼ਰਮਾ ਜੀ ਖੜੇ ਆ ਨਾਲ, ਸੁਖਵਿੰਦਰ ਜੀ, ਅਸ਼ਵਨੀ ਜੀ ਖੜੇ ਆ, ਰਜਤ ਕੁੱਲਰ ਜੀ, ਹਰਪ੍ਰੀਤ ਜੀ, ਇਹਨਾਂ ਸਾਰਿਆਂ ਨੇ ਬਹੁਤ, ਤੁਸੀਂ ਉਤਸ਼ਾਹ ਹੀ ਦੇਖ ਰਹੇ ਹੋ ਤੁਹਾਡੇ ਸਾਹਮਣੇ, ਤੁਹਾਨੂੰ ਇਸ ਉਤਸ਼ਾਹ ਤੋਂ ਹੀ ਪਤਾ ਲੱਗ ਜਾਣਾ ਚਾਹੀਦਾ ਹੈ। ਕੱਲ ਅਸੀਂ ਖੰਨੇ ਤੋਂ ਉਦਘਾਟਨ ਕੀਤਾ ਹੈ, ਪਰਸੋਂ ਸਾਡੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਰੈਲੀ ਸੀ। ਤੁਸੀਂ ਬਲੀਵ ਨਹੀਂ ਕਰਨਾ, ਫਤਿਹਗੜ੍ਹ ਸਾਹਿਬ ਲੋਕ ਸਭਾ ਦੇ ਇਤਿਹਾਸ ਦੇ ਵਿੱਚ ਓਡੀ ਵੱਡੀ ਰੈਲੀ ਨਹੀਂ ਕਦੇ ਹੋਈ। ਸਾਨੂੰ ਸੱਤ ਵਾਰ ਕੁਰਸੀਆਂ ਲਾਉਣੀਆਂ ਪਈਆਂ, ਸੱਤ ਵਾਰ ਕੁਰਸੀਆਂ ਲਾਉਣੀਆਂ ਪਈਆਂ। ਤੁਸੀਂ ਉਤਸ਼ਾਹ ਆਪਣੇ ਆਪ ਹੀ ਦੇਖ ਲਓ, ਲੋਕਾਂ 'ਚ ਕਿੰਨਾ ਉਤਸ਼ਾਹ ਹੈ। ਬੀਬੀਆਂ ਦੇਖ ਲਓ, ਭੈਣਾਂ ਕਿਵੇਂ ਬੈਠੀਆਂ। ਹਰ ਇੱਕ ਵਰਗ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ, ਕਿਉਂਕਿ ਲੋਕਾਂ ਨਾਲ ਜਿਹੜੇ ਵਾਅਦੇ ਕਰੇ ਉਹ ਕੋਈ ਵਫਾ ਨਹੀਂ ਹੋਈ। ਤੁਸੀਂ ਅੱਜ ਦੇਖ ਹੀ ਰਹੇ ਹੋ, ਸੋਸ਼ਲ ਮੀਡੀਆ ਦਾ ਯੁੱਗ ਹੈ, ਸੋਸ਼ਲ ਮੀਡੀਆ ਤੇ ਲੋਕ ਕਿੰਨੇ ਦੁਖੀ ਹੈ। ਕਿਸਾਨ ਦੁਖੀ, ਨੌਜਵਾਨ ਦੁਖੀ, ਔਰਤ ਦੁਖੀ, ਬਜ਼ੁਰਗ ਦੁਖੀ, ਦਲਿਤ ਦੁਖੀ। ਸਾਰੇ ਲੋਕ ਇਹ ਸੋਚਦੇ ਆ ਕਿ ਜੇ ਅੰਸ਼ੁਮਾਨ ਯੋਜਨਾ ਨਾਲ 5 ਲੱਖ ਦਾ ਬੀਮਾ ਪੰਜਾਬ ਦੇ ਲੋਕਾਂ ਨੂੰ ਮਿਲ ਰਿਹਾ ਤਾਂ ਸ਼੍ਰੀ ਨਰਿੰਦਰ ਭਾਈ ਮੋਦੀ ਦੇ ਰਿਹਾ। ਜੇ ਉਜਵਲ ਯੋਜਨਾ ਦੇ ਤਹਿਤ ਘਰਾਂ 'ਚ ਸਿਲੰਡਰ ਆ ਰਿਹਾ, ਚੁੱਲ੍ਹੇ ਆ ਰਹੇ ਤਾਂ ਸ਼੍ਰੀ ਨਰਿੰਦਰ ਭਾਈ ਮੋਦੀ ਦੇ ਰਿਹਾ। ਸਮਰਾਲੇ ਦੇ ਵਿੱਚ ਸੈਂਕੜੇ ਘਰ ਬਣੇ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਰਾਹੀਂ, ਪ੍ਰਧਾਨ ਮੰਤਰੀ ਦੇ ਫੰਡਿੰਗ ਰਾਹੀਂ। ਪਾਇਲ ਸ਼ਹਿਰ 'ਚ, ਖੰਨਾ ਸ਼ਹਿਰ 'ਚ, ਜਿਹੜੇ ਮੇਰੇ ਸ਼ਹਿਰ ਪੈਂਦੇ ਆ, ਉਹਨਾਂ ਸਾਰਿਆਂ 'ਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਰਾਹੀਂ ਹਜ਼ਾਰਾਂ ਘਰ ਬਣੇ ਆ, ਹਜ਼ਾਰਾਂ ਘਰ। ਪਿਛਲੇ 4 ਸਾਲ ਤੋਂ ਜੇ ਪੰਜਾਬ ਦੇ ਲੋਕਾਂ ਨੂੰ ਕਣਕ ਮਿਲ ਰਹੀ ਹੈ ਤਾਂ ਸੈਂਟਰ ਗਵਰਨਮੈਂਟ ਦੀ ਕਣਕ ਮਿਲ ਰਹੀ ਹੈ। ਕੋਵਿਡ ਤੋਂ ਬਾਅਦ ਪੰਜਾਬ ਸਰਕਾਰ ਦੀ ਤਾਂ ਕਣਕ ਆ ਹੀ ਨਹੀਂ ਰਹੀ, ਦਾਲ ਪਹਿਲਾਂ ਬੰਦ ਹੈ। ਝੂਠੀਆਂ ਗੱਲਾਂ ਕਰਕੇ ਸਰਕਾਰ ਬਣ ਗਈ, ਪਰ ਹੁਣ ਲੋਕ ਬਹੁਤ ਅਵੇਅਰ ਹੈ। ਲੋਕਾਂ ਨੂੰ ਪਤਾ ਲੱਗ ਗਿਆ, ਜਿਹੜੀ ਮੋਦੀ ਜੀ ਦੀ ਗਰੰਟੀ ਹੈ ਨਾ, ਉਹ ਵਫਾ ਕਰਦੀ ਹੈ, ਝੂਠੀਆਂ ਗਰੰਟੀਆਂ ਵਫਾ ਨਹੀਂ ਕਰਦੀਆਂ। ਲੋਕਾਂ ਨੇ ਮਨ ਬਣਾਇਆ ਹੋਇਆ ਹੈ ਕਿ ਫਤਿਹਗੜ੍ਹ ਸਾਹਿਬ ਦੀ ਲੋਕ ਸਭਾ ਸੀਟ ਤੋਂ ਦੱਬੇ ਕੁਚਲੇ ਲੋਕਾਂ ਦੇ ਮਸੀਹਾ ਗੇਜਾ ਰਾਮ ਨੂੰ ਵੋਟਾਂ ਪਾ ਕੇ ਕਮਲ ਦੇ ਨਿਸ਼ਾਨ ਤੇ ਐਤਕੀਂ ਜਿਤਾ ਕੇ ਲੋਕ ਸਭਾ 'ਚ ਭੇਜਣਾ ਹੈ। ਲੋਕਾਂ ਨੇ ਮਨ, ਤੁਸੀਂ ਉਤਸ਼ਾਹ ਦੇਖ ਲਓ ਲੋਕਾਂ ਦਾ।
400 ਪਾਰ ਦਾ ਨਾਅਰਾ।
400 ਪਾਰ ਦਾ ਨਾਰਾ ਤੁਹਾਡੇ ਸਭ ਤੋਂ ਉਤਸ਼ਾਹਤ ਹੋ ਜੋ ਉਹੀ ਗੱਲ ਫਿਰ ਮੈਂ ਦੁਬਾਰਾ ਕਹਿਣ ਲੱਗਿਆ। ਅੱਜ ਸਾਰੇ ਹਿੰਦੁਸਤਾਨ ਨੂੰ ਇਸ ਗੱਲ ਦਾ ਮਹਿਸੂਸ ਹੋ ਗਿਆ। ਅੱਜ ਤੁਹਾਨੂੰ ਪਾਕਿਸਤਾਨ ਕਿਤੇ ਦਿਖਦਾ ਹੈ? ਅੱਜ ਸਾਨੂੰ ਚਾਈਨਾ ਅੱਖਾਂ ਕੱਢਦਾ ਹੈ? ਅੱਜ ਅਮਰੀਕਾ ਸਾਡੇ ਨਾਲ ਪੰਗੇ ਲੈਂਦਾ ਹੈ? ਮੈਂ ਸਾਰੇ ਵਰਲਡ 'ਚ ਟਰੈਵਲ ਕਰਦਾ, ਤੁਸੀਂ ਵੀ ਸਾਰੇ ਵਰਲਡ 'ਚ ਟਰੈਵਲ ਕਰਦੇ ਹੋ। ਅੱਜ ਸਾਰੇ ਵਰਲਡ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਰਾਹੀਂ ਹਿੰਦੁਸਤਾਨ ਦੀ ਛਾਪ ਹੈ, ਹਿੰਦੁਸਤਾਨ ਦੀ ਰਿਸਪੈਕਟ ਹੈ। ਲੋਕ ਇਹ ਸੋਚ ਰਹੇ ਹੈ, ਜੇ ਹਿੰਦੁਸਤਾਨ ਨੂੰ ਹੋਰ ਤਰੱਕੀ ਤੇ ਲੈ ਕੇ ਜਾਣਾ ਹੈ ਤਾਂ ਅਬ ਕੀ ਬਾਰ ਫਿਰ ਮੋਦੀ ਸਰਕਾਰ, 400 ਪਾਰ ਹੋਣਾ ਹੀ ਹੋਣਾ, ਇਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਜੇ ਹਿੰਦੁਸਤਾਨ ਨੂੰ ਡਿਵੈਲਪਿੰਗ ਕੰਟਰੀਆਂ ਚੋਂ ਕੱਢ ਕੇ ਡਿਵੈਲਪ ਕੰਟਰੀ ਵਿੱਚ ਲੈ ਕੇ ਜਾਣਾ ਹੈ ਤਾਂ ਸ਼੍ਰੀ ਨਰਿੰਦਰ ਭਾਈ ਮੋਦੀ। ਤੁਸੀਂ ਇੱਕ ਗੱਲ ਦੇਖੋ ਭਾਈ ਸਾਹਿਬ, 10 ਸਾਲਾਂ ਦੇ ਵਿੱਚ ਇੱਕ ਵੀ ਘੁਟਾਲਾ ਹਿੰਦੁਸਤਾਨ ਦੀ ਧਰਤੀ ਤੇ ਨਹੀਂ ਹੋਇਆ। ਪਹਿਲਾਂ 10 ਸਾਲ ਜਿਹੜੀ ਮਨਮੋਹਨ ਸਿੰਘ ਜੀ ਦੀ ਸਰਕਾਰ ਸੀ, ਹਰ ਰੋਜ਼ ਕਦੇ 2G spectrum, ਕਦੇ ਕੋਲ ਘੁਟਾਲਾ, ਕਦੇ ਕਾਮਨਵੈਲਥ ਘੁਟਾਲਾ, ਕਦੇ ਕੋਈ ਘੁਟਾਲਾ। ਆ 10 ਸਾਲਾਂ ਵਿੱਚ ਇੱਕ ਵੀ ਘੁਟਾਲਾ ਨਹੀਂ ਹੋਇਆ। ਇਹ ਮੋਦੀ ਸਾਹਿਬ ਦੀ ਪਕੜ ਦੀ ਗੱਲ ਕਰਦੇ ਆ ਮੈਂ। ਲੋਕ ਦੁਬਾਰਾ ਫਿਰ ਮੋਦੀ ਸਾਹਿਬ ਨੂੰ ਲੈ ਕੇ ਆਉਣਾ ਚਾਹੁੰਦੇ ਆ। ਅਬ ਕੀ ਬਾਰ 400 ਪਾਰ ਹੋਣਾ ਹੀ ਹੋਣਾ, ਇਹ 'ਚ ਕੋਈ ਸ਼ੱਕ ਨਹੀਂ।
ਪੰਜਾਬ 'ਚ ਧਮਕੀਆਂ, ਗੈਂਗਸਟਰਵਾਦ ਧਮਕੀਆਂ ਦੇ ਰਹੇ ਨੇ, ਲੁੱਟਾਂ ਖੋਹਾਂ ਦਿਨ ਪਰ ਦਿਨ ਹੋ ਰਹੀਆਂ, ਕਿਵੇਂ ਦੇਖ ਰਹੇ ਹੋ ਪੰਜਾਬ ਦੇ ਹਾਲਾਤ?
ਤੁਹਾਨੂੰ ਮੈਂ ਇੱਕ ਗੱਲ ਸਟੇਜ ਤੇ ਵੀ ਕਹੀ ਸੀ ਬੋਲਦੇ ਹੋਏ, ਅੱਜ ਤੁਸੀਂ ਯੂਪੀ ਵਿੱਚ ਚਲੇ ਜਾਓ, ਜੋਗੀ ਆਦਿੱਤਿਆਨਾਥ ਜੀ ਦੀ ਸਰਕਾਰ ਹੈ ਪਿਛਲੇ 10 ਸਾਲ ਤੋਂ। ਤੁਸੀਂ ਉੱਥੇ ਜਾ ਕੇ ਦੇਖੋ, ਗਹਿਣੇ ਪਾ ਕੇ ਕੋਈ ਔਰਤ ਬਾਜ਼ਾਰ ਦੇ ਵਿੱਚ ਰਾਤ ਨੂੰ ਖੜ ਜਾਵੇ, ਕਿਸੇ ਦੀ ਹਿੰਮਤ ਨਹੀਂ ਕਿ ਉਹਨਾਂ ਦੀ ਵਾਲੀ ਵੀ ਉਤਾਰ ਲਵੇ। ਪਰ ਅੱਜ ਪੰਜਾਬ ਦੇ ਵਿੱਚ ਹਾਲਾਤ ਇਹ ਹੈ ਕਿ ਔਰਤਾਂ ਘਰ ਵਿੱਚ ਮਹਿਸੂਸ ਨਹੀਂ, ਗੁੰਡੇ ਲੋਕ ਕੰਧਾਂ ਟੱਪ ਕੇ ਜਾ ਕੇ ਵਾਲੀਆਂ ਉਤਾਰ ਰਹੇ ਆ, ਚੇਨ ਸਨੈਚਿੰਗ ਕਰ ਰਹੇ ਆ। ਅੱਜ ਲਾਅ ਐਂਡ ਆਰਡਰ ਦਾ ਬੁਰਾ ਆ, ਵਪਾਰੀ ਤਬਕਾ ਬੈਠਾ ਸਾਰਾ। ਮੈਂ ਕਹਿੰਦਾ ਹਿੰਦੁਸਤਾਨ ਦੇ ਵਿੱਚ ਪੰਜਾਬ ਐਸਾ ਸੂਬਾ ਬਣ ਗਿਆ, ਇਹੋ ਜਿਹਾ ਕੋਈ ਘਰ ਨਹੀਂ ਹੋਣਾ, ਇਹੋ ਜਿਹਾ ਕੋਈ ਵਪਾਰੀ ਦੁਕਾਨਦਾਰ ਨਹੀਂ ਹੋਣਾ ਜਿਹਨੂੰ ਧਮਕੀਆਂ ਨਹੀਂ ਆ ਰਹੀਆਂ ਐਕਸਟੋਰਸ਼ਨ ਦੀਆਂ। ਅੱਜ ਕੋਈ ਬੱਚਾ ਸਕੂਲ ਜਾਂਦਾ, ਆਪਣੇ ਆਪ ਨੂੰ ਮਹਿਫੂਜ਼ ਨਹੀਂ ਕਰ ਸਮਝਦਾ ਕਿ ਪਤਾ ਨਹੀਂ ਕਿਹੜੇ ਕਿਡਨੈਪਰ ਨੇ ਉਹਨੂੰ ਚੱਕ ਕੇ ਲੈ ਜਾਣਾ। ਅੱਜ ਹਾਲਾਤ ਪੰਜਾਬ ਦੇ ਬਣੇ ਹੋਏ ਆ, ਬਹੁਤ ਬੁਰਾ ਹਾਲ। ਗੈਂਗਸਟਰਵਾਦ ਤਾਂ ਸਿਰੇ ਦਾ, ਲਾਈਵ ਵੀਡੀਓ ਆ ਰਹੀਆਂ ਜੇਲ੍ਹਾਂ ਦੇ ਵਿੱਚੋਂ, ਇਸ ਤੋਂ ਮਾੜਾ ਹਾਲ ਕੀ ਹੋ ਸਕਦਾ ਹੈ? Law and order totally failure. 80,000 crore ਕਰਜ਼ਾ ਪਿਛਲੇ 2.25 ਸਾਲਾਂ ਦੇ ਵਿੱਚ ਪੰਜਾਬ ਦੇ ਸਿਰ ਤੇ ਚੜ ਗਿਆ। 80,000 ਕਰੋੜ ਕਰਜ਼ਾ, 3.75 ਲੱਖ ਕਰੋੜ ਕਰਜ਼ਾ ਹੋ ਗਿਆ। ਕਿਵੇਂ ਉਤਾਰੂਗਾ ਪੰਜਾਬ ਯਾਰ? ਨੌਜਵਾਨ ਤਾਂ ਬਾਹਰ ਚਲੇ ਗਏ, ਕਹਿੰਦੇ ਸੀ ਇੱਥੇ ਗੋਰੇ ਆ ਕੇ ਕੰਮ ਕਰਨਗੇ, ਮੇਮਾਂ ਕੰਮ ਕਰਨਗੀਆਂ। ਕਿਹੜੇ ਗੋਰੇ, ਕਿਹੜੇ ਮੇਮਾਂ ਆਉਣੀਆਂ? ਜਹਾਜ਼ਾਂ ਦੇ ਜਹਾਜ਼ ਭਰੇ ਜਾ ਰਹੇ ਆ। ਝੂਠੀਆਂ ਗੱਲਾਂ। ਕਿਹੜੀ 43,000 ਨੌਕਰੀ ਮਿਲੀ ਹੈ? ਆ ਸਮਰਾਲੇ 'ਚ ਦਿਖਾ ਦਿਓ ਕਿਸੇ ਨੂੰ ਨੌਕਰੀ ਮਿਲੀ ਹੈ। ਖੜੇ ਨੌਜਵਾਨ ਆ, ਖੜੇ ਸਾਰੇ ਨੌਜਵਾਨ, ਕਿਸੇ ਨੂੰ ਨੌਕਰੀ ਨਹੀਂ। ਝੂਠੀਆਂ ਗੱਲਾਂ ਨੇ ਸਾਰੇ।
ਚੀਮਾ ਸਾਹਿਬ, ਇਹ ਕਿਸਾਨਾਂ ਨੇ ਕਹਿੰਦਾ ਮੋਰਚਾ ਲਾਇਆ ਹੋਇਆ ਹੈਗਾ, ਇਹਦੇ ਸੰਬੰਧ ਤੁਸੀਂ ਕੀ ਗੱਲ ਕਰਨਾ ਚਾਹੁੰਦੇ ਹੋ?
ਦੇਖੋ, ਮੈਂ ਇੱਕ ਤੁਹਾਨੂੰ ਗੱਲ ਕਵਾਂ, ਪਹਿਲਾਂ ਵੀ ਮੈਂ ਵੀ ਕਿਸਾਨ ਆ, ਮੈਂ ਵੀ ਬਹੁਤ ਵੱਡੀ ਖੇਤੀ ਕਰਦਾ, ਬਹੁਤ ਵੱਡੀ। ਕੋਈ ਸਾਨੂੰ ਪ੍ਰੋਬਲਮ ਨਹੀਂ, ਨਾ ਸਾਡੀ ਐਮਐਸਪੀ ਬੰਦ ਹੋਈ ਹੈ, ਨਾ ਸਾਡੀਆਂ ਮੰਡੀਆਂ ਬੰਦ ਹੋਈਆਂ, ਨਾ ਸਾਨੂੰ ਪੈਸੇ ਆਉਣ 'ਚ ਕੋਈ ਪ੍ਰੋਬਲਮ ਆਈ ਹੈ। ਸਿਰਫ ਆਪਾਂ ਇਸ ਗੱਲ ਨੂੰ ਗੱਲ ਨਾ ਕਰੀਏ ਐਵੇਂ। ਇਸ ਗੱਲ ਮੈਂ ਤੁਹਾਨੂੰ ਗੱਲ ਕਵਾਂ, ਕਿਸਾਨ ਸਾਡੇ ਵੀਰ ਹੈ, ਸਾਡੇ ਅੰਗ ਹੈ, ਸਾਡਾ ਹਿੱਸਾ ਨੇ। ਜੇ ਕੋਈ ਗੱਲ ਹੈਗੀ ਹੈ, ਵਰਲਡ ਵਾਰ 1 ਹੋਈ, ਵਰਲਡ ਵਾਰ 2 ਹੋਈ, ਵਰਲਡ 'ਚ ਕਦੋਂ ਵੀ ਯੁੱਧ ਹੁੰਦਾ, ਬੈਠ ਕੇ ਗੋਲ ਟੇਬਲ ਤੇ, ਗੋਲ ਮੇਜ਼ ਤੇ ਗੱਲ ਹੁੰਦੀ ਹੈ। ਜਿਹੜੀ ਵੀ ਕੋਈ ਗੱਲ ਹੈ, ਅਸੀਂ ਨਾਲ ਜਾਣ ਨੂੰ ਤਿਆਰ ਹਾਂ। ਅਸੀਂ ਕਿਸਾਨ ਗੇਜਾ ਰਾਮ ਜੀ ਮਜ਼ਦੂਰ ਨੇ, ਆ ਕਿਸਾਨ ਬੈਠੇ ਆ, ਆ ਸਾਰੇ ਵਪਾਰੀ ਵਰਗ ਬੈਠਾ ਹੈ। ਅਸੀਂ ਨਾਲ ਚੱਲ ਕੇ ਜਿਹੜੀ ਕੋਈ ਗੱਲ ਆ ਉਹ ਕਰਾਉਣ ਨੂੰ ਸਹਿਮਤ ਆ, ਬਟ ਇਦਾਂ ਨਹੀਂ ਕਰਨਾ ਚਾਹੀਦਾ ਕਿ ਇੱਕ ਪਾਰਟੀ ਨੂੰ। ਦੇਖੋ, ਅੱਜ ਅਸੀਂ ਧਰਨੇ ਤਾਂ ਲਾ ਰਹੇ ਆ, ਪਰ ਪੰਜਾਬ ਦੀ ਡਿਵੈਲਪਮੈਂਟ ਤਾਂ ਦੇਖ ਲਓ ਕਿੱਥੇ ਜਾ ਰਹੀ ਹੈ। ਪੰਜਾਬ ਨੂੰ ਪਿੱਛੇ ਨਹੀਂ ਧੱਕ ਰਹੇ ਸੀ ਇਸ ਗੱਲ ਨਾਲ। ਅਸੀਂ ਉੱਥੇ ਲਗਾਤਾਰ ਬੈਠੇ ਆ, ਖੱਜਲ ਖਵਾਰ ਸਾਰੀ ਦੁਨੀਆ ਹੋ ਰਹੀ ਹੈ, ਰੋਡ ਬੰਦ ਹੈ, ਉਹਦੇ ਵਿੱਚ ਹਰ ਕੋਈ ਬਿਮਾਰ ਜਾ ਰਿਹਾ ਹੈ, ਕੋਈ ਹੋਰ ਜਾ ਰਿਹਾ, ਕੋਈ ਗਰੀਬ ਜਾ ਰਿਹਾ, ਕਿਸੇ ਨੇ ਦਿੱਲੀ ਜਾਣਾ ਹੈ, ਕਿਸੇ ਨੇ ਏਅਰਪੋਰਟ ਤੇ ਚੜ੍ਹਨਾ ਹੈ, ਕਿੰਨੀ ਵੱਡੀ ਪ੍ਰੋਬਲਮ ਹੈ। ਸੋ ਜਿਹੜੀ ਵੀ ਕੋਈ ਗੱਲ ਹੈ ਕਿ ਉਹਨੂੰ ਬੈਠ ਕੇ ਹੱਲ ਕਰੀਏ, ਅਸੀਂ ਨਾਲ ਆ, ਅਸੀਂ ਪ੍ਰਧਾਨ ਮੰਤਰੀ ਜੀ ਕੋਲ ਜਾਣ ਨੂੰ ਤਿਆਰ ਆ ਨਾਲ।
ਪੰਜਾਬ ਭਾਜਪਾ ਨੇ ਕਦੇ ਵੀ ਉਹਨਾਂ ਨਾਲ ਰਾਬਤਾ ਕੰਮ ਨਹੀਂ ਕੀਤਾ, ਕਹਿੰਦੇ ਜਿੰਨੇ
ਤੁਸੀਂ ਵੀਰ ਜੀ ਕਹਿ ਕੇ ਹਟੇ ਤੁਹਾਨੂੰ ਪਹਿਲਾਂ, ਐਡੇ ਸੰਘਰਸ਼ੀ ਯੋਧੇ ਹੈ ਆ। ਤੁਹਾਡੀ ਜਿਹੜੀ ਫੈਕਟਰੀ ਦੀ ਗੱਲ ਕਰਦੇ ਹੋ, ਮੈਂ ਜਾਣ ਨੂੰ ਤਿਆਰ ਆ, ਇਹ ਜਾਣ ਨੂੰ ਤਿਆਰ ਹੈ, ਸਾਰੀ ਟੀਮ ਜਾਣ ਨੂੰ ਤਿਆਰ ਹੈ, ਬਟ ਸ਼ਰਤ ਇਹ ਹੈ ਕਿ ਅਸੀਂ ਉੱਥੇ ਜਾਈਏ, ਕਿਸੇ ਦੇ ਮਾਣ ਸਨਮਾਨ ਦੇ ਵਿੱਚ ਕਮੀ ਨਹੀਂ ਆਉਣੀ ਚਾਹੀਦੀ। ਅਸੀਂ ਧਰਨੇ ਤੇ ਨਾਲ ਬੈਠ ਉਹਨਾਂ ਕੋਲ ਜਾਂਦੇ ਆ, ਗੱਲ ਕਰਦੇ ਉਹਨਾਂ ਦੇ ਨਾਲ ਜਾ ਕੇ, ਪਰ ਜੇ ਉੱਥੇ ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਕਿਸੇ ਨੇ ਹੁੱਲੜਬਾਜ਼ੀ ਕਰਤੀ ਹੈ, ਬਰਨਾਲੇ ਵੇਖੋ ਕੀ ਹਾਲ ਹੋਇਆ, ਗੁੱਟ ਤੋੜ ਤੇ ਲੋਕਾਂ ਦੇ ਡਾਂਗਾ ਮਾਰ ਕੇ, ਇਹ ਨਹੀਂ ਹੋਣਾ ਚਾਹੀਦਾ। ਨੌ ਮਾਸ ਦਾ ਰਿਸ਼ਤਾ ਯਾਰ ਵਪਾਰੀਆਂ ਤੇ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ, ਇਹ ਨਹੀਂ ਹੋਣਾ ਚਾਹੀਦਾ। ਦੇਖੋ, ਅਣਗਹਿਲੀ ਨਹੀਂ ਕਰਨੀ ਚਾਹੀਦੀ।
ਅਤੇ ਸ੍ਰੀ ਫਤਿਹਗੜ੍ਹ ਸਾਹਿਬ ਦਾ ਅੰਦੋਲਨ ਵਾਪਸ ਲਓ।
ਹਾਂ, ਅਸੀਂ ਨਾਲ ਆ।
ਸਾਨੂੰ ਬੁਲਾਓ।
ਦੇਖੋ, ਵੀਰ ਜੀ ਕਹਿ ਰਹੇ, ਤੁਸੀਂ ਯਾਰ ਆਹ ਸੰਘਰਸ਼ ਨੂੰ ਤੁਸੀਂ ਬੈਠ ਕੇ ਗੱਲ ਕਰੋ ਸਾਡੇ ਨਾਲ, ਤੁਸੀਂ ਸੰਘਰਸ਼ ਤੋਂ ਸਾਈਡ ਤੇ ਹੋ, ਅਸੀਂ ਤੁਹਾਡੀ ਹਰ ਗੱਲ ਕਰਨ ਨੂੰ ਤਿਆਰ ਹਰ ਵਕਤ ਨਾਲ।